ਪਿਛਲੇ ਕਾਫੀ ਦਿਨਾਂ ਤੋਂ ਹੈਰੀਟੇਜ ਸਟਰੀਟ ਦੇ ਦੁਕਾਨਦਾਰ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਜਦੋਜਹਿਦ ਕਰ ਰਹੇ ਨੇ। ਲਗਾਤਾਰ ਦੁਕਾਨਦਾਰਾਂ ਨੂੰ ਕਦੇ ਕਾਰਪੋਰੇਸ਼ਨ ਵੱਲੋਂ ਤੇ ਕਦੀ ਟ੍ਰੈਫਿਕ ਪੁਲਿਸ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅੱਜ ਇੱਕ ਵਫਦ ਹੈ ਜਿਹੜਾ ਕਿ ਉਹ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਦੀ ਅਗਵਾਈ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ ਛੇ ਸੌ ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀ ਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। ਛੇ ਸੌ ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਛੇ ਸੌ ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਸਿੰਘ ਮਿਲ ਕੇ ਵਾਪਸ ਪਹੁੰਚਿਆ, ਉਹਨਾਂ ਨਾਲ ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਕੀ ਦਿੱਕਤਾਂ ਆ ਰਹੀਆਂ? ਬੀਤੇ ਦੋ ਦਿਨ ਗੱਲ ਕਰੀਏ, ਪਹਿਲਾਂ ਤਾਂ ਤੁਸੀਂ ਕਮਿਸ਼ਨਰ ਪੁਲਿਸ ਨੂੰ ਵੀ ਮਿਲੇ ਹੋ ਤੇ ਅੱਜ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲ ਰਹੇ ਹੋ।
ਗੱਲ ਇਹ ਹੈ ਜੀ, ਜਿਹੜੀ ਅੰਮ੍ਰਿਤਸਰ ਗੋਲਡਨ ਟੈਂਪਲ ਦੇ ਲਾਗੇ ਹੈਰੀਟੇਜ ਸਟਰੀਟ ਹੈ, ਉੱਥੇ ਦੇ ਦੁਕਾਨਦਾਰ ਜਿਹੜੇ ਨੇ ਉਹਨਾਂ ਨੂੰ ਇੰਨਾ ਕਿ ਤੰਗ ਪਰੇਸ਼ਾਨ ਕੀਤਾ ਗਿਆ ਕਿ ਉਹ ਵਿਚਾਰੇ ਰੋਟੀ ਖਾਣ ਦੇ ਲਾਲੇ ਪੈ ਗਏ ਆ। ਸਾਹਮਣੇ ਕੇਸਰੀ ਬਾਗ ਹੈ, ਉਹ ਮਾਰਕੀਟ ਹੈ, ਉਹ ਸਾਡੇ ਭੋਲਾ ਪ੍ਰਧਾਨ ਜੀ ਨੇ, ਸਲੀਲ ਜੀ ਨੇ ਔਰ ਜਿੰਨੇ ਵੀ ਸਾਡੇ ਬੰਦੇ ਨੇ, ਇਹ ਸਾਰਿਆਂ ਨੂੰ, ਕਿਉਂਕਿ ਦੇਖੋ ਜਦੋਂ ਕੋਈ ਹੈਰੀਟੇਜ ਸਟਰੀਟ ਦੇ ਵਿੱਚ ਅਸੀਂ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦਿੰਦੇ, ਸਫਾਈ ਦਾ ਪੂਰਾ ਧਿਆਨ ਰੱਖਦੇ ਆ, ਫਿਰ ਵੀ ਜਿਹੜਾ ਸਾਡੇ ਜਿਹੜੇ ਦੁਕਾਨਦਾਰਾਂ ਨੂੰ ਜਿਹੜਾ ਉਹ ਪ੍ਰਸ਼ਾਸਨ ਹੈ ਖਰਾਬ ਕਰਦਾ।
ਪਰੇਸ਼ਾਨ ਕਿਉਂ? ਕੀ ਕੋਈ ਡਿਸਪਲੇ ਹੁੰਦੀ ਹੈ, ਐਨਕਰੋਚਮੈਂਟ ਹੁੰਦੀ ਹੈ, ਕੀ ਹੁੰਦਾ ਕੀ ਪਿਆ?
ਦੇਖੋ ਗੱਲ, ਅਸੀਂ ਇਨਕਲੋਜ਼ਮੈਂਟ ਤੇ ਕਰਦੇ ਹੀ ਨਹੀਂ। ਇਨਕਲੋਜ਼ਮੈਂਟ ਦੇ ਨਾਂ ਤੇ ਸਾਡੇ ਬੰਦਿਆਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾਂਦਾ। ਇਨਕਲੋਜ਼ਮੈਂਟ ਨਹੀਂ ਕਰਦੇ, ਨਾ ਕੋਈ ਰਸਤਾ ਹੀ ਰੋਕਦੇ ਆ।
ਡਿਸਪਲੇ ਕੀਤੀ ਜਾ ਰਹੀ ਹੈ ਬਸ।
ਡਿਸਪਲੇ ਕੀਤੀ ਜਾਈ, ਉਹ ਤੋਂ ਵੀ ਤੰਗੀ ਇਹਨਾਂ ਨੂੰ ਹੈਗੀ ਹੈ। ਔਰ ਜਿਹੜੇ ਲੋਕ ਨੇ ਉਹ ਉਹਨਾਂ ਦਾ ਕੀ ਮਨਸ਼ਾ ਹੈ ਇਹ ਸਾਡੇ ਬੰਦਿਆਂ ਨੂੰ ਖਰਾਬ ਕਰਨ ਵਾਸਤੇ, ਇਹ ਉਹ ਹੀ ਜਾਣਦੇ ਆ।
ਕਿੰਨੇ ਕੁ ਦੁਕਾਨਦਾਰ ਇਫੈਕਟਡ ਹੋ ਰਹੇ ਨੇ ਔਰ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਉਹਨਾਂ ਦੀ?
ਦੇਖੋ ਜੀ, ਪੰਜ ਤੋਂ ਸੱਤ ਸੌ ਦੁਕਾਨਦਾਰ ਹੈ ਜੀ ਸਾਰਾ, ਹਾਂ, ਸਾਰੇ ਪ੍ਰਭਾਵਿਤ ਹੋ ਰਹੇ ਆ। ਹਾਂ ਬਿਲਕੁਲ।
ਤੇ ਪਿੱਛੇ ਜਿਹੇ ਪਰਚੇ ਵੀ ਕੀਤੇ ਗਏ ਸੀ ਟ੍ਰੈਫਿਕ ਪੁਲਿਸ ਵੱਲੋਂ,
ਪਰਚੇ ਕੀਤੇ ਨੇ, ਉਹ ਕਮਿਸ਼ਨਰ ਸਾਹਿਬ, ਪੁਲਿਸ ਕਮਿਸ਼ਨਰ ਨੇ ਕਹਿ ਦਿੱਤਾ ਵੀ ਭਾਈ ਹੁਣ ਜਿਹੜੇ ਸਾਡੇ ਬੰਦੇ ਤੁਹਾਡੇ ਤੇ ਪਰਚਾ ਨਹੀਂ ਕਰਨਗੇ, ਸਾਡਾ ਜਿਹੜਾ ਮਸਲਾ ਹੈਗਾ, ਤੁਹਾਡਾ ਕਾਰਪੋਰੇਸ਼ਨ ਦਾ ਮਸਲਾ, ਉਹ ਤੁਹਾਡੇ ਸਾਹਮਣੇ ਆਪਾਂ ਮਿਲੇ ਸੀਗੇ ਸਾਰਾ।
ਅੱਜ ਮਿਲੇ ਹੋ ਕਾਰਪੋਰੇਸ਼ਨ ਕਮਿਸ਼ਨਰ ਨੂੰ, ਕੀ ਆਸ਼ਵਾਸਨ ਮਿਲਿਆ ਜੀ?
ਹਾਂ ਬਿਲਕੁਲ ਬਿਲਕੁਲ। ਉਹਨਾਂ ਕਿਹਾ ਵੀ ਤੁਹਾਡੇ ਤੁਹਾਡਾ ਮਸਲਾ ਹੱਲ ਹੈ, ਸਟੇਟ ਅਫਸਰ ਦਾ ਬੈਗ ਤੁਹਾਡਾ ਮਸਲਾ ਹੱਲ ਜਿਹੜਾ ਹੋ ਜਾਏਗਾ।
ਦੁਕਾਨਦਾਰਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਂਦੇ। ਸਲੀਲ ਨੇ ਇੱਥੇ। ਭਾਜੀ, ਕੀ ਮੁੱਦੇ ਕੀ ਨੇ ਕਿ ਤੁਹਾਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਸਰ, ਸਾਡੀ ਹੈਰੀਟੇਜ ਸਟਰੀਟ 'ਚ ਦੁਕਾਨਾਂ ਹੈ। ਸਾਡੀ ਦੁਕਾਨਾਂ ਦੇ ਅੱਗੇ ਜਦੋਂ ਬਾਦਲ ਸਰਕਾਰ ਦੀ ਗੌਰਮੈਂਟ ਸੀ, ਉਹਨਾਂ ਨੇ ਪੰਜ ਪੰਜ ਛੇ ਛੇ ਫੁੱਟ ਦੀਆਂ ਦੀਵਾਰਾਂ ਕੀਤੀਆਂ ਹੋਈਆਂ। ਅੰਦਰ ਟੂਰਿਸਟ, ਬਾਹਰੋਂ ਟੂਰਿਸਟ ਸੜਕ ਤੋਂ ਲੰਘਦਾ ਅਤੇ ਅੰਦਰ ਕਿਸੇ ਨੂੰ ਪਤਾ ਨਹੀਂ ਲੱਗਦਾ ਅੰਦਰ ਕੋਈ ਸ਼ੋਪ ਹੈਗੀ ਵੀ ਹੈ ਜਾਂ ਨਹੀਂ ਹੈ। ਅਤੇ ਜੇ ਆਪਾਂ ਕੋਈ ਆਪਣੀ ਲੇਡੀ ਸੂਟਸ ਦੀ ਡੰਮੀ ਵਗੈਰਾ ਕੁਛ ਵੀ ਲਗਾਉਂਦੇ ਹਾਂ ਅਤੇ ਕਾਰਪੋਰੇਸ਼ਨ ਵੱਲੋਂ ਸਾਨੂੰ ਬਹੁਤ,
ਕਿੰਨੇ ਕਿੰਨੇ ਕੁ ਡਿਸਪਲੇ ਤੁਸੀਂ ਕਿੰਨੇ ਕੁ ਫੁੱਟ ਦੀ ਕਰਦੇ ਹੋ?
ਆਪਾਂ ਵੱਧ ਤੋਂ ਵੱਧ ਫੁੱਟ ਡੇਢ ਫੁੱਟ ਦੀ ਡਿਸਪਲੇ ਕਰਦੇ ਹਾਂ, ਅਤੇ ਹਜੇ ਕਿ ਸਾਡੀ ਦੁਕਾਨਾਂ ਜਿਹੜੀਆਂ ਉਹ ਚਾਲੀ ਫੁੱਟ ਪਿੱਛੇ ਹੈ ਫੁੱਟਪਾਥ ਤੋਂ, ਆਲਰੇਡੀ ਚਾਲੀ ਫੁੱਟ ਦਾ ਡਿਸਟੈਂਸ ਹੈਗਾ, ਫਿਰ ਵੀ ਆਪਾਂ ਕਰਦੇ ਹਾਂ ਅਤੇ ਉਹ ਇਸ ਤਰ੍ਹਾਂ ਡੀਲ ਕਰਦੇ ਆ ਸਾਨੂੰ ਜਿਸ ਤਰ੍ਹਾਂ ਪਤਾ ਨਹੀਂ ਆਪਾਂ ਕੋਈ ਕਿੰਨਾ ਕੁ ਵੱਡਾ ਕੋਈ ਕ੍ਰਾਈਮ ਕਰਤਾ ਹੋਵੇ। ਜੇ ਆਪਾਂ ਆਪਣੇ ਕੁਛ ਡਿਸਪਲੇ ਨਹੀਂ ਕਰਾਂਗੇ, ਸਾਡੇ ਕੋਲ ਕਸਟਮਰ ਕਿੱਦਾਂ ਆਏਗਾ ਦੁਕਾਨਾਂ ਦੇ ਵਿੱਚ? ਆਪਾਂ ਇੰਨੇ ਇੰਨੇ ਕਰੋੜਾਂ ਰੁਪਏ ਲਗਾ ਕੇ ਉੱਥੇ ਬੈਠੇ ਹਾਂ, ਆਪਾਂ ਕਾਰੋਬਾਰ ਕਰਨ ਵਾਸਤੇ ਬੈਠੇ ਹਾਂ, ਪਰ ਸਾਡਾ ਬਿਲਕੁਲ ਵੀ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਅੱਜ ਕਮਿਸ਼ਨਰ ਸਾਹਿਬ ਨੇ ਕਿਹਾ ਕਾਰਪੋਰੇਸ਼ਨ ਦੇ ਕਿ ਤੁਹਾਡਾ ਮਸਲਾ ਹੱਲ ਕੀਤਾ ਜਾਵੇਗਾ।
ਹੋ ਜਾਏਗਾ ਜੀ ਮਸਲਾ ਹੱਲ ਸਮਝਦੇ ਹੋ? ਅੱਜ ਤੁਸੀਂ ਪਹਿਲੇ ਕਮਿਸ਼ਨਰ ਪੁਲਿਸ ਨੂੰ ਮਿਲੇ, ਹੁਣ ਅੱਜ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲ ਕੇ ਆਏ ਹੋ
ਠੀਕ, ਦੇਖੋ ਜੀ, ਅ- ਮੈਂ ਪ੍ਰਧਾਨ ਨਾਨਕ ਚੰਦ ਬੋਲਦਾ।
ਜੀ।
ਮੇਰੀ ਸਾਰੀ ਉਮਰ ਉੱਥੇ ਹੀ ਬੀਤ ਗਈ, ਸਿਰ ਚਿੱਟਾ ਹੋ ਗਿਆ, ਚੁਹੱਤਰ ਸਾਲ ਮੇਰੀ ਉਮਰ ਹੋ ਗਈ। ਬਚਪਨ ਤੋਂ ਲੈ ਕੇ ਅੱਜ ਤੱਕ ਮੈਂ ਉਸੇ ਇਲਾਕੇ 'ਚ ਸਾਰੇ ਆਪਣਾ ਜੀਵਨ ਜ਼ਿੰਦਗੀ ਬਿਤਾਈ।
ਪਰ ਉਦੋਂ ਹੈਰੀਟੇਜ ਸਿਟੀ ਨਹੀਂ ਨਾ ਬਣੀ ਹੋਈ ਸੀਗੀ।
ਨਹੀਂ ਬਣਿਆ।
ਹਾਂ
ਮੈਂ ਇਹ ਤੇ ਗੱਲ ਕਰ ਰਿਹਾ, ਕੋਈ ਨਹੀਂ ਬਣਿਆ, ਹੁਣ ਵੀ ਬਣਿਆ ਤੇ ਅਸੀਂ ਕਾਰੋਬਾਰ ਕਰ ਰਹੇ ਹਾਂ, ਚਲੋ ਰੋਟੀ ਖਾ ਰਹੇ ਹਾਂ। ਤੇ ਇਹਨਾਂ ਨੇ ਸਾਨੂੰ ਆਣ ਕੇ ਬਹੁਤ ਪਰੇਸ਼ਾਨ ਤੇ ਤੰਗ ਕਰਤਾ। ਸਾਡੇ ਪਰਚੇ ਤੱਕ ਇਹਨਾਂ ਨੇ ਪਾਏ ਆ, ਪਰਚੇ ਵੀ ਪਰਚੇ ਵੀ ਘਰ ਬੈਠਿਆਂ ਦੇ ਪਾਏ ਆ ਕਿ ਅਸੀਂ ਜੋ ਘਰ ਬੈਠੇ ਸਾਨੂੰ ਪਤਾ ਹੀ ਨਹੀਂ ਸਾਡੇ ਪਰਚੇ ਪਾਤੇ ਸਾਡੇ ਤੇ, ਤੇ ਅਸੀਂ ਉਹ ਪਰਚੇ ਵੀ ਭੁਗਤਣ ਡਏ ਆ। ਤੇ ਸਾਨੂੰ ਵੇਖੋ, ਸਾਡੀ ਇੱਕੋ ਹੀ ਅਰਜ਼ ਹੈਗੀ ਆ ਕਿ ਦੇਖੋ, ਸਾਡੀਆਂ ਅੱਗਾਂ ਦੇ ਦੁਕਾਨਾਂ ਦੇ ਅੱਗੇ ਪੰਜ ਪੰਜ ਛੇ ਛੇ ਫੁੱਟ ਦਾ ਪਰਦਾ ਕੀਤਾ, ਦੁਕਾਨਾਂ ਸਾਡੀਆਂ ਨਜ਼ਰ ਨਹੀਂ ਆਉਂਦੀਆਂ। ਤੇ ਜੇ ਦੁਕਾਨਾਂ ਨਹੀਂ ਨਜ਼ਰ ਆਉਣਗੀਆਂ, ਅਸੀਂ ਰੋਟੀ ਕਿੱਥੋਂ ਖਾਵਾਂਗੇ, ਆਪਣੇ ਬੱਚੇ ਕਿਵੇਂ ਪਾਲਾਂਗੇ? ਡੇਢ ਮਹੀਨੇ ਤੋਂ ਅਸੀਂ ਆਪਣੇ ਘਰਾਂ 'ਚ ਬੈਠੇ ਹੋਏ ਆ, ਇਹ ਤੇ ਘਰ ਟਕੇ ਟਕੇ ਰੋਟੀ ਤੋਂ ਵੀ ਆਤਰ ਹੋਏ ਪਏ ਹੈ। ਇਹ ਸਾਡਾ ਮਸਲਾ ਜਿਹੜਾ ਅਸੀਂ ਕਹਿੰਦੇ ਪਏ, ਚਲੋ ਜੇ ਆਈ ਫੁੱਟਪਾਥ ਤੇ ਬਹੁਤ ਪ- ਪਿੱਛੇ ਆ, ਸੜਕ ਬੜੀ ਅੱਗੇ ਆ, ਆ ਕੇ ਦੇਖਿਆ ਜਾਵੇ ਸਾਨੂੰ ਕੁਛ ਨਹੀਂ ਤੇ ਦੋ ਢਾਈ ਫੁੱਟ ਸਾਨੂੰ ਜਗ੍ਹਾ ਦਿੱਤੀ ਜਾਵੇ, ਜਿਹਦੇ ਨਾਲ ਕਿ ਅਸੀਂ ਆਪਣੇ ਆਪਣੇ ਕਾਰੋਬਾਰ ਕਰ ਸਕੀਏ। ਆਪਣੀ ਨਿਸ਼ਾਨਦੇਹੀ ਜਾਂ ਕੁਛ ਲਾ ਦੇਣ, ਅਸੀਂ ਉਹ ਅਦਾਰੇ ਤੋਂ ਬਾਹਰ ਨਹੀਂ ਆਵਾਂਗੇ। ਜੇ ਆਵਾਂਗੇ ਤੇ ਸਾਨੂੰ ਚੁੱਕ ਲਿਆ, ਸਾਡਾ ਸਮਾਨ ਚੁੱਕਣਾ, ਅਸੀਂ ਆਪ ਕਹਿ ਦਿਆਂਗੇ ਚੁੱਕ ਕੇ ਲੈ ਜਾਓ। ਸਾਨੂੰ ਕੁਝ ਤੇ ਸਾਨੂੰ ਸਾਧਨ ਦੇਣ, ਕਿਉਂ ਸਾਡੀਆਂ ਦੁਕਾਨਾਂ ਹੀ ਅੰਦਰ ਦਿਸਦੀਆਂ ਨਹੀਂ। ਇਸ ਕਰਕੇ ਅਸੀਂ ਇਹਨਾਂ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਵੀ ਸਾਡੀ ਫਰਿਆਦ ਸੁਣੀ ਜਾਵੇ ਤੇ ਅਸੀਂ ਆਪਣਾ ਕਾਰੋਬਾਰ ਕਰੀਏ, ਆਪਣੇ ਬੱਚੇ ਪਾਲ ਸਕੀਏ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਤੁਹਾਡੇ ਕੋਲ ਫਿਰ ਦੁਬਾਰਾ ਆਏ ਆ, ਕਿਤੇ ਕੋਈ ਸ਼ਿਕਾਇਤਾਂ ਤਾਂ ਨਹੀਂ ਜਾਂਦੀਆਂ ਪਈਆਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਜਾਂ ਹੋਰ ਮਹਿਕਮੇ ਨੂੰ ਵੀ ਤਾਂ ਕਰਕੇ ਇੱਥੇ ਟਾਰਗੇਟ ਕੀਤਾ ਜਾ ਰਿਹਾ ਹੈ?
ਦੇਖੋ, ਗੱਲ ਇਹ ਹੈ ਜੀ, ਸ਼ਿਕਾਇਤਾਂ ਕਰਨ ਵਾਲੇ ਜਿਹੜੇ ਉਹ ਬਹੁਤ ਨੇ, ਸ਼ਿਕਾਇਤ ਕਰਕੇ ਆਉਂਦੇ ਆ, ਜਦ ਕਿ ਸਾਡਾ ਕਸੂਰ ਹੀ ਕੋਈ ਨਹੀਂ ਹੈ।
ਸਾਡੇ ਦੁਕਾਨਦਾਰਾਂ ਦਾ ਕੋਈ ਕਸੂਰ ਹੀ ਨਹੀਂ ਤੇ ਸ਼ਿਕਾਇਤਾਂ ਕਰੀ ਜਾਂਦੇ ਆ। ਬਸ ਆਹ ਗਲਤ ਹੈ ਬਾਤ।
ਮਤਲਬ ਸੈਲਾਨੀ ਤਾਂ ਨਹੀਂ ਤੰਗ ਹੁੰਦੇ ਜਦੋਂ ਉੱਥੇ ਪਹੁੰਚਦੇ ਨੇ?
ਸੈਲਾਨੀ ਦੇਖੋ ਜੀ, ਅਸੀਂ ਲਿਖ ਕੇ ਦਿੱਤਾ ਵੀ ਸੈਲਾਨੀਆਂ ਨੂੰ ਅਸੀਂ ਤੰਗ ਨਹੀਂ ਕਰਦੇ, ਪਰੇਸ਼ਾਨ ਨਹੀਂ ਕਰਦੇ, ਉਹਦੀ ਉਹਨਾਂ ਦੀ ਸਮੱਸਿਆ ਹੱਲ ਕਰਦੇ ਆ। ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦਿੰਦੇ, ਸਫਾਈ ਦਾ ਧਿਆਨ ਰੱਖਦੇ, ਇਨਕਲੋਜ਼ਮੈਂਟ ਨਹੀਂ ਹੋਣ ਦਿੰਦੇ। ਹੋਰ ਇਹ ਸੈਲਾਨੀਆਂ ਨੂੰ ਜਿਹੜਾ ਕੋਈ ਰਸਤਾ ਪੁੱਛਦਾ ਕੋਈ ਆ, ਉਹਨਾਂ ਦਾ ਅਭੀ ਰਬੀ ਹੋ ਜਾਂਦੀ ਤੇ ਦੁਕਾਨਦਾਰ ਹੀ ਨਾਲ ਖੜੇ ਹੁੰਦੇ ਆ, ਉੱਥੇ ਪ੍ਰਸ਼ਾਸਨ ਥੋੜ੍ਹੀ ਹੁੰਦਾ, ਪੁਲਿਸ ਥੋੜ੍ਹੀ ਹੁੰਦੀ।
ਹੁਣ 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 ਕੀ ਭਵਿੱਖ ਵਿੱਚ ਲੱਗਦਾ ਵੀ ਹੁਣ ਇਹ ਦੁਕਾਨਦਾਰ ਜਿਹੜੇ ਕਿ ਇਹਨਾਂ ਨੂੰ ਦਿੱਕਤ ਨਹੀਂ ਆਏਗੀ?
ਮੈਨੂੰ ਲੱਗਦਾ ਭਵਿੱਖ 'ਚ ਜਿਹੜਾ ਮੈਨੂੰ ਲੱਗਦਾ ਵੀ ਕੋਈ ਦਿੱਕਤ ਨਹੀਂ ਆਏਗੀ।
ਤਾਂ ਬਿਲਕੁਲ ਜੀ, ਅ, ਜਿਹੜਾ ਕਿ ਦੁਕਾਨਦਾਰਾਂ ਦਾ ਇੱਕ ਵਫਦ ਹੈ ਜਿਹੜਾ ਕਿ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲਿਆ। ਬੀਤੇ ਅ, ਦੋ ਦਿਨ ਪਹਿਲੇ ਦੀ ਗੱਲ ਕਰੀਏ ਤਾਂ ਕਮਿਸ਼ਨਰ ਪੁਲਿਸ ਨੂੰ ਵੀ ਮੁਲਾਕਾਤ ਕੀਤੀ ਗਈ ਸੀ, ਕਿਉਂਕਿ ਦੁਕਾਨਦਾਰਾਂ ਨੂੰ ਲਗਾਤਾਰ ਵਪਾਰਕ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲਗਾਤਾਰ ਜਿਹੜੇ ਕਿ ਹੈਰੀਟੇਜ ਸਟਰੀਟ ਦੇ ਦੁਕਾਨਦਾਰ ਨੇ ਉਹ ਟਾਰਗੇਟ ਤੇ ਨੇ, ਇੱਕ ਤਾਂ ਟ੍ਰੈਫਿਕ ਪੁਲਿਸ ਦੇ ਤੇ ਦੂਜੇ ਕਮਿਸ਼ਨਰ ਕਾਰਪੋਰੇਸ਼ਨ ਦੇ ਅਮਲੇ ਦੇ। ਇਸ ਕਰਕੇ ਅ, ਦੋਨਾਂ ਨੂੰ ਅ, ਵਿਭਾਗਾਂ ਨੂੰ ਔਰ ਦੋਨਾਂ ਦੇ ਵਿਭਾਗਾਂ ਦੇ ਮੁਖੀਆਂ ਨੂੰ ਜਿਹੜਾ ਕਿ ਮੁਲਾਕਾਤ ਕੀਤੀ ਗਈ ਔਰ ਉਹਨਾਂ ਨੂੰ ਇਹੀ ਅਪੀਲ ਕੀਤੀ ਗਈ ਵੀ ਇਹਨਾਂ ਨੂੰ ਦੁਕਾਨਦਾਰਾਂ ਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਦੋ ਤੋਂ ਢਾਈ ਫੁੱਟ ਦਾ ਡਿਸਪਲੇ ਕਰ ਸਕਣ, ਤਾਂ ਜੋ ਜਿਹੜੇ ਵੀ ਲੋਕ ਉੱਥੇ ਪਹੁੰਚਦੇ ਨੇ ਜਾਂ ਸੈਲਾਨੀ ਪਹੁੰਚਦੇ ਨੇ ਉਹਨਾਂ ਦੀ ਦੁਕਾਨਦਾਰੀ ਜਿਹੜੀ ਕਿ ਉਹ ਸਹੀ ਤਰੀਕੇ ਨਾਲ ਚੱਲ ਸਕੇ। ਤੇ ਉਹਨਾਂ ਨੇ ਇਹ ਵੀ ਆਸ਼ਵਾਸਨ ਦਿੱਤਾ ਵੀ ਕਿਸੇ ਵੀ ਸੈਲਾਨੀ ਨੂੰ ਜਾਂ ਲੋਕਾਂ ਨੂੰ ਕੋਈ ਵੀ ਦਿੱਕਤ ਜਿਹੜੀ ਦੁਕਾਨਦਾਰਾਂ ਵੱਲੋਂ ਉਹ ਦਰਪੇਸ਼ ਨਹੀਂ ਆਉਣ ਦਿੱਤੀ ਜਾਊਗੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।